ਵਿਦਿਆਰਥੀਓ, meritorious ਸਕੂਲਾਂ ਵਿੱਚ ਜਿਹੜਾ ਹੈਗਾ ਗਿਆਰ੍ਹਵੀਂ ਕਲਾਸ ਦੇ ਦਾਖਲੇ ਲਈ ਲੜਕੀਆਂ ਲਈ ਓਪਨ ਕੈਟਾਗਰੀ ਦੇ ਵਿੱਚ ਕਿੰਨੀਆਂ ਸੀਟਾਂ ਨੇ ਜਿਹੜੀ, ਇਸ ਵੀਡੀਓ ਨੂੰ ਜਿਹੜਾ ਅੰਤ ਤੱਕ ਦੇਖੋ ਤੇ ਵਿਦਿਆਰਥੀਆਂ ਨੂੰ ਜਾਣਕਾਰੀ ਮਿਲੇ ਤਾਂ ਉਹਨਾਂ ਤੱਕ ਪਹੁੰਚਾਈਏ ਆਪਾਂ। ਤਾਂ ਓਪਨ ਕੈਟਾਗਰੀ ਤੋਂ ਭਾਵ ਜੋ ਬੱਚੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਜਿਹਨਾਂ ਨੇ ਦਸਵੀਂ ਪਾਸ ਕੀਤੀ, ਜਿਹਨਾਂ ਲੜਕੀਆਂ ਨੇ, ਉਹਨਾਂ ਨੂੰ ਓਪਨ ਕੈਟਾਗਰੀ ਵਿੱਚ ਰੱਖਿਆ ਜਾਂਦਾ ਹੈਗਾ। ਤੇ ਚਾਰ ਕੈਟਾਗਰੀ ਬਣਦੀਆਂ ਨੇ ਇਹਦੇ ਵਿੱਚ। ਜਿਹੜਾ ਇਹ ਇਸ ਤਰ੍ਹਾਂ ਦੀ ਕੈਟਾਗਰੀ ਕੋਈ ਵੀ ਨਹੀਂ ਬਣਦੀ ਕੋਈ ਬੱਚਾ ਜਿਹੜਾ ਹੈਗਾ, ਜਿਵੇਂ ਆਰਥਿਕ ਤੌਰ 'ਤੇ ਆਪਾਂ ਗੱਲ ਕਰਦੇ ਹਾਂ S C B C category ਜਾਂ ਜਨਰਲ ਈ ਡਬਲਿਊ ਐਸ ਹੈਗਾ, ਇਸ ਤਰ੍ਹਾਂ ਦੀ ਕੋਈ ਕੈਟਾਗਰੀ ਨਹੀਂ ਹੈ। ਤੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਆ ਬੱਚੇ, ਉਹਨਾਂ ਨੂੰ ਓਪਨ ਦੇ ਵਿੱਚ ਹੀ ਕੰਸੀਡਰ ਕੀਤਾ ਜਾਂਦਾ ਹੈਗਾ। ਤਾਂ ਹਾਂ, ਇਹਦੇ ਨਾਲ ਜਿਹੜੀਆਂ ਤਿੰਨ ਕੈਟਾਗਰੀਆਂ ਹੋਰ ਬਣਦੀਆਂ ਨੇ। ਇੱਕ ਹੈਗਾ ਪ੍ਰਾਈਵੇਟ ਸਕੂਲ, ਉਹ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਬੱਚੇ ਦਸ ਪਰਸੈਂਟ ਸੀਟਾਂ ਹੁੰਦੀਆਂ ਨੇ। ਇੱਕ ਡਿਸੇਬਲਡ ਬੱਚੇ ਹੋ ਗਏ, ਉਹ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹੋ ਸਕਦੇ ਆ, ਪਰ ਉਹ ਤਾਂ ਕੋਟਾ ਹੀ ਵੱਖਰਾ ਆ ਗਿਆ। ਇੱਕ ਡਬਲਿਊ ਐਚ ਐਚ, ਉਹ ਵੀ ਸਰਕਾਰੀ ਸਕੂਲਾਂ 'ਚ ਬੱਚੇ ਜਿਹੜਾ ਪੜ੍ਹੇ ਹੁੰਦੇ ਨੇ, ਉਹਨਾਂ ਦਾ ਕੋਟਾ ਵੀ ਵੱਖੋ ਆ ਗਿਆ, ਕਿਉਂਕਿ ਉਹਨਾਂ ਨੂੰ ਜਿਹੜੀਆਂ ਔਰਤਾਂ ਘਰ ਚਲਾ ਰਹੀਆਂ ਹੁੰਦੀਆਂ ਨੇ। ਪਰ ਇੱਥੇ ਓਪਨ ਤੋਂ ਭਾਵ ਕੀ ਹੈਗਾ? ਜਿਹੜੇ ਬੱਚੇ ਜਿਨ੍ਹਾਂ ਨੇ ਦਸਵੀਂ ਸਰਕਾਰੀ ਸਕੂਲ 'ਚ ਕੀਤੀ ਆ ਪਾਸ, ਉਹਨਾਂ ਨੂੰ ਓਪਨ ਕੈਟਾਗਰੀ ਵਿੱਚ ਰੱਖਿਆ ਜਾਂਦਾ। ਲੜਕੀਆਂ ਦੀਆਂ ਸੀਟਾਂ ਕਿੰਨੀਆਂ ਨੇ, ਪਹਿਲਾਂ ਜਾਣਦੇ ਆਪਾਂ ਸਾਰੇ ਦਸ meritorious ਸਕੂਲਾਂ ਵਿੱਚ ਕਿੰਨੀਆਂ ਬਣਦੀਆਂ ਨੇ ਸਟਰੀਮ ਵਾਈਜ਼ ਤੇ ਟੋਟਲ ਕਿੰਨਾ ਬਣਦਾ ਗਾ। ਫਿਰ ਆਪਾਂ ਜਾਣਾਂਗੇ ਇਕੱਲੇ ਇਕੱਲੇ ਸਕੂਲ ਦੇ ਮੁਤਾਬਕ ਜਿਹੜੀ ਗਿਣਤੀ ਕਿੰਨੀ ਬਣਦੀ ਆ ਸਟਰੀਮ ਵਾਈਜ਼, ਜਿਹੜੀਆਂ ਲੜਕੀਆਂ ਦੇ ਲਈ ਓਪਨ ਦੇ ਵਿੱਚ ਪੋਸਟਾਂ ਨੇ, ਜਿਹੜੀਆਂ ਓਪਨ ਦੇ ਵਿੱਚ ਬਣਦੀਆਂ ਨੇ ਸੀਟਾਂ ਜਿਹੜੀਆਂ ਹੈਗੀਆਂ। ਨਾਨ ਮੈਡੀਕਲ ਦੇ ਵਿੱਚ ਇੱਕ ਹਜ਼ਾਰ ਸੱਤ ਗਿਣਤੀ ਬਣਦੀ ਹੈ ਜੀ, ਮੈਡੀਕਲ ਵਿੱਚ ਤਿੰਨ ਸੌ ਛਪੰਜਾ ਗਿਣਤੀ ਓਪਨ ਦੇ ਵਿੱਚ ਜਿਹੜਾ ਲੜਕੀਆਂ ਦੀ ਜਿਹੜੀ ਸੀਟਾਂ ਦੀ, ਕਮਰਸ ਦੇ ਵਿੱਚ ਤਿੰਨ ਸੌ ਚੁਰੰਜਾ ਗਿਣਤੀ ਬਣਦੀ ਆ। ਇੱਕ ਵਾਰ ਫਿਰ ਸਪਸ਼ਟ ਕਰਦੇ ਹਾਂ, ਨਾਨ ਮੈਡੀਕਲ ਵਿੱਚ ਇੱਕ ਹਜ਼ਾਰ ਸੱਤ ਸੀਟਾਂ ਨੇ ਸਾਰੇ ਦਸ meritorious ਸਕੂਲਾਂ ਵਿੱਚ, ਮੈਡੀਕਲ 'ਚ ਤਿੰਨ ਸੌ ਛਪੰਜਾ ਨੇ ਸਾਰੇ ਦਸ meritorious ਸਕੂਲ ਵਿੱਚ, ਕਮਰਸ ਵਿੱਚ ਤਿੰਨ ਸੌ ਚੁਰੰਜਾ ਨੇ ਸਾਰੇ ਦਸ meritorious ਸਕੂਲ 'ਚ। ਤੇ ਓਪਨ ਲਈ ਕੁੱਲ ਸੀਟਾਂ ਬਣ ਗਈਆਂ ਲੜਕੀਆਂ ਦੀਆਂ ਸਤਾਰਾਂ ਸੌ ਸਤਾਰਾਂ। ਸੋ ਸਤਾਰਾਂ ਸੌ ਸਤਾਰਾਂ ਸੀਟਾਂ ਜਿਹੜੀਆਂ ਲੜਕੀਆਂ ਦੀਆਂ ਬਣ ਗਈਆਂ ਓਪਨ ਦੀਆਂ meritorious ਸਕੂਲਾਂ ਦੇ ਲਈ। ਆਓ ਆਪਾਂ ਅੱਗੇ ਜਾਣਦੇ ਹਾਂ ਜਿਹੜਾ ਹੈਗਾ ਵੀ ਸਟਰੀਮ ਵਾਈਜ਼ ਜਿਹੜਾ ਹੈਗਾ ਕਿੰਨੀਆਂ ਸੀਟਾਂ ਬਣਦੀਆਂ ਨੇ, ਜਿਹੜੀਆਂ ਪ੍ਰਤੀ ਜਿਹੜਾ ਸਟਰੀਮ ਹੈਗਾ ਕਿੰਨੀਆਂ ਸੀਟਾਂ ਬਣਦੀਆਂ ਨੇਗੀਆਂ। ਆਓ ਆਪਾਂ ਦੇਖੀਏ, ਹਰੇਕ ਸਕੂਲ ਦੇ ਵਿੱਚ ਸਤਾਰਾਂ ਸੌ ਸਤਾਰਾਂ ਬਣ ਗਈਆਂ ਟੋਟਲ ਜਿਹੜਾ ਓਪਨ ਦੀਆਂ। ਆਪਾਂ ਅੱਗੇ ਜਾਣਦੇ ਹਾਂ ਜਿਹੜਾ ਸਟਰੀਮ ਵਾਈਜ਼ ਕਿੰਨੀਆਂ ਕਿੰਨੀਆਂ ਬਣਦੀਆਂ। ਅੰਮ੍ਰਿਤਸਰ ਦੇ ਵਿੱਚ ਇੱਕ ਸੌ ਅੱਸੀ ਬਣਦੀਆਂ ਓਪਨ ਵਾਲਿਆਂ ਲਈ, ਛੱਤੀ ਮੈਡੀਕਲ ਦੀਆਂ, ਇੱਕ ਸੌ ਅੱਠ ਨਾਨ ਮੈਡੀਕਲ ਤੇ ਛੱਤੀ ਕਮਰਸ। ਬਠਿੰਡਾ ਦੇ ਲਈ ਵੀ ਇੰਨੇ ਹੀ ਨੇ, ਇੱਕ ਸੌ ਅੱਸੀ ਟੋਟਲ ਆ, ਛੱਤੀ ਮੈਡੀਕਲ, ਇੱਕ ਸੌ ਅੱਠ ਨਾਨ ਮੈਡੀਕਲ ਤੇ ਛੱਤੀ ਕਮਰਸ। ਫਿਰੋਜ਼ਪੁਰ ਦੇ ਲਈ ਇੱਕ ਸੌ ਤਰਾਨਵੇਂ ਨੇ, ਵੱਧ ਵੱਧ ਆਈ ਇੱਥੇ ਇੱਕ ਸੌ ਤਰਾਨਵੇਂ ਲੜਕੀਆਂ ਲਈ ਸੀਟਾਂ ਵੱਧ ਨੇ ਫਿਰੋਜ਼ਪੁਰ ਦੇ ਵਿੱਚ, ਇੱਕ ਸੌ ਤਰਾਨਵੇਂ ਟੋਟਲ, ਚਾਲੀ ਮੈਡੀਕਲ ਦੇ ਲਈ ਤੇ ਇਸ ਤਰ੍ਹਾਂ ਦੇ ਲਈ ਜਿਹੜਾ ਨਾਨ ਮੈਡੀਕਲ ਦੇ ਲਈ ਇੱਕ ਸੌ ਅੱਠ ਵੇਖ ਰਹੇ ਹੋ ਤੇ ਛੱਤੀ ਕਮਰਸ ਦੇ ਲਈ। ਜਿਹੜਾ ਇਹ ਬਠਿੰਡਾ ਦੇ ਲਈ ਸੀਗਾ, ਦੁਬਾਰਾ ਦੁਹਰਾਉਣੇ ਆਪਾਂ, ਬਠਿੰਡਾ ਲਈ ਇੱਕ ਸੌ ਅੱਸੀ ਟੋਟਲ, ਛੱਤੀ ਮੈਡੀਕਲ ਲਈ, ਨਾਨ ਮੈਡੀਕਲ ਲਈ ਇੱਕ ਸੌ ਅੱਠ ਤੇ ਛੱਤੀ ਕਮਰਸ ਲਈ। ਫਿਰੋਜ਼ਪੁਰ ਦੇ ਵਿੱਚ ਵੱਧ ਹੈ ਗਿਣਤੀ, ਆਪਾਂ ਦੁਬਾਰਾ ਰਿਪੀਟ ਕਰਦੇ ਹਾਂ, ਇੱਕ ਸੌ ਤਰਾਨਵੇਂ ਟੋਟਲ ਆ, ਚਾਲੀ ਮੈਡੀਕਲ ਲਈ ਤੇ ਨਾਨ ਮੈਡੀਕਲ ਇੱਕ ਸੌ ਤੇਰਾਂ ਤੇ ਚਾਲੀ ਕਮਰਸ ਲਈ। ਇੱਥੇ ਲੜਕੀਆਂ ਦੀ ਸੀਟਾਂ ਵੱਧ ਆ ਜੀ। ਗੁਰਦਾਸਪੁਰ ਦੇ ਵਿੱਚ ਵੀ ਇੱਕ ਸੌ ਤਰਾਨਵੇਂ ਹੈ ਜੀ, ਚਾਲੀ ਮੈਡੀਕਲ ਲਈ, ਇੱਕ ਸੌ ਤੇਰਾਂ ਨਾਨ ਮੈਡੀਕਲ ਲਈ ਤੇ ਚਾਲੀ ਕਮਰਸ ਦੇ ਲਈ ਜਿਹੜਾ ਹੈਗਾ। ਤਲਵਾੜਾ ਦੇ ਲਈ ਇਕੱਲਾ ਲੜਕੀਆਂ ਦਾ ਸਕੂਲ ਹੈ, ਓਪਨ ਦੇ ਵਿੱਚ ਅਠਵੰਜਾ ਸੀਟਾਂ ਬਣਦੀਆਂ ਨੇ ਜਿਹੜੀਆਂ ਵਿਦਿਆਰਥੀਆਂ ਦੀਆਂ, ਵੀਹ ਜਿਹੜੀਆਂ ਆ ਗਈਆਂ ਮੈਡੀਕਲ ਲਈ, ਵੀਹ ਨਾਨ ਮੈਡੀਕਲ ਲਈ ਤੇ ਅਠਾਰਾਂ ਕਮਰਸ ਲਈ। ਜਲੰਧਰ ਦੇ ਵਿੱਚ ਇੱਕ ਸੌ ਅੱਸੀ ਸੀਟਾਂ ਬਣ ਗਈਆਂ ਕੁੱਲ ਜੀ ਓਪਨ ਕੈਟਾਗਰੀ ਲਈ, ਛੱਤੀ ਬਣ ਗਈਆਂ ਮੈਡੀਕਲ ਦੀਆਂ, ਇੱਕ ਸੌ ਅੱਠ ਜਿਹੜਾ ਨਾਨ ਮੈਡੀਕਲ ਤੇ ਛੱਤੀ ਕਮਰਸ। ਲੁਧਿਆਣਾ ਵਿੱਚ ਇੱਕ ਸੌ ਅੱਸੀ ਬਣਦੀਆਂ ਨੇ, ਛੱਤੀ ਜਿਹੜਾ ਹੈਗਾ ਮੈਡੀਕਲ ਤੇ ਇੱਕ ਸੌ ਅੱਠ ਨਾਨ ਮੈਡੀਕਲ ਤੇ ਛੱਤੀ ਕਮਰਸ। ਪਟਿਆਲਾ ਵਿੱਚ ਇੱਕ ਸੌ ਅੱਸੀ, ਛੱਤੀ ਜਿਹੜਾ ਬਣਦਾ ਮੈਡੀਕਲ, ਇੱਕ ਸੌ ਅੱਠ ਨਾਨ ਮੈਡੀਕਲ ਤੇ ਛੱਤੀ ਕਮਰਸ। ਐਸ ਐਸ ਏ ਨਗਰ ਵਿੱਚ ਵੀ ਇਸ ਤਰ੍ਹਾਂ ਹੀ ਹੈ, ਇੱਕ ਸੌ ਅੱਸੀ ਕੁੱਲ ਬਣਦੀਆਂ ਨੇ ਜਿਹੜੀਆਂ ਓਪਨ ਦੀਆਂ, ਛੱਤੀ ਮੈਡੀਕਲ ਦੀਆਂ, ਇੱਕ ਸੌ ਅੱਠ ਨਾਨ ਮੈਡੀਕਲ ਤੇ ਛੱਤੀ ਕਮਰਸ। ਸੰਗਰੂਰ ਦੇ ਵਿੱਚ ਜਿਹੜੇ ਬਣਦੀਆਂ ਨੇ ਇੱਕ ਸੌ ਤਰਾਨਵੇਂ ਵਾਧਾ ਇੱਥੇ ਲੜਕੀਆਂ ਲਈ, ਚਾਲੀ ਜਿਹੜਾ ਬਣਦੀਆਂ ਨੇ ਉਹ ਬਣਦੀਆਂ ਨੇ ਆਪਣਾ ਮੈਡੀਕਲ ਲਈ, ਇੱਕ ਸੌ ਤੇਰਾਂ ਨਾਨ ਮੈਡੀਕਲ ਤੇ ਚਾਲੀ ਜਿਹੜਾ ਹੈਗਾ ਕਮਰਸ ਦੇ ਲਈ। ਤਾਂ ਮੈਂ ਜੋ ਉਧਰ ਤੁਹਾਨੂੰ ਦੱਸਤਾ ਸੀਗਾ ਸਟਰੀਮ ਵਾਈਜ਼ ਵੀ ਕੁੱਲ ਇੰਨੀਆਂ ਬਣਦੀਆਂ ਨੇ, ਸਾਰੀਆਂ ਦਾ ਟੋਟਲ ਜੋੜ ਸਤਾਰਾਂ ਸੌ ਸਤਾਰਾਂ ਬਣਦਾ ਗਾ। ਸੋ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਵਿਦਿਆਰਥੀ ਤੱਕ ਪਹੁੰਚਾਈਏ ਤੇ ਅੱਗੇ ਸ਼ੇਅਰ ਵੀ ਕਰੀਏ ਤਾਂ ਕਿ ਵਿਦਿਆਰਥੀਆਂ ਨੂੰ ਸੀਟਾਂ ਦੀ ਗਿਣਤੀ ਦਾ ਪਤਾ ਲੱਗ ਜੇ। ਧੰਨ।